ਪੁਲਿਸ ਨੇ ਇੱਕ ਅਜਿਹਾ ਸ਼ਾਤਿਰ ਗਰੋਹ ਕਾਬੂ ਕੀਤਾ ਹੈ ਜੋ ਲੰਬੇ ਸਮੇਂ ਤੋਂ ਨਾ ਸਿਰਫ ਪੰਜਾਬ ਸਰਕਾਰ ਨੂੰ ਬਲਕਿ ਜੰਮੂ ਕਸ਼ਮੀਰ ਸਰਕਾਰ ਨੂੰ ਵੀ ਲੱਖਾਂ ਰੁਪਇਆਂ ਦਾ ਚੂਨਾ ਲਗਾ ਰਿਹਾ ਸੀ ਤੇ ਇਸ ਗਿਰੋਹ ਦੇ ਨੌਂ ਲੋਕ ਪਹਿਲਾਂ ਹੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ ਸੀ ਤੇ ਹੁਣ ਇਹਨਾਂ ਦੇ ਮਾਸਟਰਮਾਈਂਡ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦਰਅਸਲ ਪੰਜਾਬ ਸਰਕਾਰ ਦੀ ਮਾਈਨਿੰਗ ਦੀ ਸਰਕਾਰੀ ਸਾਈਟ ਦੇ ਨਾਲ ਹੂਬਹੂ ਮਿਲਣ ਵਾਲੀ ਇੱਕ ਨਕਲੀ ਸਾਈਟ ਤਿਆਰ ਕਰਕੇ ਕਿਊ ਆਰ ਕੋਡ ਤਿਆਰ ਕੀਤਾ ਜਾਂਦਾ ਸੀ, ਜਿਸ ਨੂੰ ਸਕੈਨ ਕਰਕੇ ਕੋਈ ਆਮ ਪੁਲਿਸ ਵਾਲਾ ਵੀ ਨਹੀਂ ਦੱਸ ਸਕਦਾ ਸੀ ਕਿ ਇਹ ਨਕਲੀ ਹੈ ਤੇ ਇਸੇ ਦੀ ਆੜ ਦੇ ਵਿੱਚ ਇਹ ਲੋਕ ਨਾਜਾਇਜ਼ ਰੇਤਾ ਬਜਰੀ ਭਰ ਕੇ ਪੰਜਾਬ ਤੇ ਜੰਮੂ ਕਸ਼ਮੀਰ ਸਮੇਤ ਦੇਸ਼ ਦੀਆਂ ਹੋਰਾਂ ਥਾਵਾਂ ਤੇ ਵੀ ਸਪਲਾਈ ਕਰਦੇ ਸੀ।
ਵੀਹ ਸੌ ਚੌਵੀ ਨੂੰ ਪਠਾਨਕੋਟ ਪੁਲਿਸ ਵੱਲੋਂ ਇੱਕ ਸਾਂਝੀ ਮਸ਼ਕ ਦੇ ਦੌਰਾਨ ਅਸੀਂ ਤਿੰਨ ਜਿਹੜੇ ਵੱਡੇ ਹਾਈਡ੍ਰੋਲਿਕ ਟਿੱਪਰ ਆ, ਉਹ ਡਿਟੇਨ ਕੀਤੇ ਸੀਗੇ। ਉਹ ਤਿੰਨੋਂ ਹਾਈਡ੍ਰੋਲਿਕ ਜਿਹੜੇ ਟਿੱਪਰ ਸੀ, ਉਹ ਮਾਈਨਿੰਗ ਤੋਂ ਬਾਅਦ ਜਿਹੜੀ ਪ੍ਰੋਡਿਊਸ ਪੈਦਾ ਹੁੰਦੀ ਆ, ਪ੍ਰੋਸੈਸਡ ਮਟੀਰੀਅਲ, ਉਹਦੇ ਨਾਲ ਲੋਡਡ ਸੀਗੇ। ਔਰ ਜਦੋਂ ਉਹਨਾਂ ਦੇ ਬਿੱਲ ਚੈੱਕ ਕੀਤੇ ਗਏ ਤੇ ਬਿੱਲ ਉਹ ਜਾਅਲੀ ਪਾਏ ਗਏ, ਜਿਹੜੇ ਕਿ ਕਿਊ ਆਰ ਕੋਡਡ ਸੀਗੇ। ਗਵਰਨਮੈਂਟ, ਜਿਹੜੀ ਪੰਜਾਬ ਗਵਰਨਮੈਂਟ ਆ, ਇਹਦੀ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਹੈਗਾ, ਉਸ ਉਹਨਾਂ ਦੀ ਉਹਦੀ ਆਪਣੇ ਆਪਣੇ ਜਿਹੜੇ ਹੈਗੀ ਉਹਦੀ ਸਾਈ ਮਾਈਨਿੰਗ ਸਾਈਟ ਆ, ਇਹ ਉੱਥੋਂ ਬਿੱਲ ਜਨਰੇਟ ਹੁੰਦੇ ਆ। ਇਹਦੇ ਬਾਰੇ ਮੈਂ ਤੁਹਾਨੂੰ ਵਿਸਤਾਰ ਨਾਲ ਦੱਸ ਦੇਵਾਂ ਕਿ ਜਦੋਂ ਵੀ ਕੋਈ ਮਾਈਨਿੰਗ ਮਟੀਰੀਅਲ, ਅਰਥਾਤ ਜਿਵੇਂ ਬੱਜਰੀ ਆ, ਗਟਕਾ ਆ, ਰੇਤਾ ਆ ਜਾਂ ਫਾਈਨ ਸੈਂਡ ਆ, ਕਿਸੇ ਤਰ੍ਹਾਂ ਦਾ ਵੀ ਕੋਈ ਮਟੀਰੀਅਲ ਆ, ਜਦੋਂ ਕਿਸੇ ਕ੍ਰਸ਼ਰ ਤੋਂ ਆਊਟ ਹੁੰਦਾ ਆ ਤੇ ਉਹਦਾ ਇੱਕ ਕਿਊ ਆਰ ਕੋਡਡ ਬਿੱਲ ਕੱਟਿਆ ਜਾਂਦਾ, ਜਿਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਰੈਵਨਿਊ ਹੈਗਾ, ਵਿੱਤੀ ਸਾਧਨ ਉਹਦੇ ਨਾਲ ਜੁੜੇ ਹੁੰਦੇ ਆ। ਉਹ ਕਿਊ ਆਰ ਕੋਡਡ ਜਿਹੜਾ ਬਿੱਲ ਦਿਖਾ ਕੇ ਟਰੱਕ ਜਿਹੜਾ ਹੈਗਾ ਉੱਥੋਂ ਆਊਟ ਹੁੰਦਾ ਔਰ ਪੈਰਲਲ ਜਿਹੜਾ ਹੈਗਾ ਕਿਊ ਆਰ ਕੋਡਡ ਜਿਹੜਾ ਬਿੱਲ ਹੈਗਾ ਆ, ਉਹ ਗਵਰਨਮੈਂਟ ਦੀ ਸਾਈਟ ਦੇ ਉੱਤੇ ਵੀ ਰਜਿਸਟਰਡ ਹੋ ਜਾਂਦਾ। ਔਰ ਇਹ ਲਗਾਤਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਕ੍ਰਸ਼ਰ ਓਨਰ ਉਹਨੂੰ ਕਰਦਾ ਤੇ ਉਸ ਤੇ ਉਸੇ ਤਰੀਕੇ ਦੇ ਨਾਲ ਗਵਰਨਮੈਂਟ ਦੀ ਜਿਹੜੀ ਸਾਈਟ ਆ, ਉੱਥੇ ਬਿੱਲ ਇਹ ਜਨਰੇਟ ਹੁੰਦੇ ਆ। ਪਰ ਜਦੋਂ ਇਹ ਸਪੈਸ਼ਲ ਆਪਰੇਸ਼ਨ ਕੀਤਾ ਗਿਆ, ਇਹਦੇ ਵਿੱਚ ਜਿਹੜੀ ਇਹ ਤਿੰਨੋਂ ਗੱਡੀਆਂ ਸੀਗੀਆਂ, ਇਹਨਾਂ ਦੇ ਜਿਹੜੇ ਬਿੱਲ ਸੀਗੇ ਉਹ ਜਿਹੜੇ ਜਾਅਲੀ ਪਾਏ ਗਏ ਆ। ਜਦੋਂ ਉਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਗਵਰਨਮੈਂਟ ਦੀ ਸਾਈਟ ਦੇ ਨਾਲ ਬਿਲਕੁਲ ਰਲਦੀ ਮਿਲਦੀ ਸਾਈਟ ਇੱਕ ਹੋਰ ਕ੍ਰੀਏਟ ਕੀਤੀ ਗਈ ਸੀਗੀ। ਉਹਦੇ 'ਚ ਸਿਰਫ ਕੁਝ ਅੱਖਰਾਂ ਦਾ ਹੇਰ ਫੇਰ ਕੀਤਾ ਗਿਆ ਸੀਗਾ। ਉਹ ਆਮ ਵਿਅਕਤੀ ਨੂੰ ਜਾਂ ਆਮ ਪੁਲਿਸ ਆਫੀਸਰ ਨੂੰ ਜਾਂ ਇਹ ਕਹਿ ਲਓ ਕਿ ਕਿਸੇ ਵੀ ਡਿਪਾਰਟਮੈਂਟ ਐਨਫੋਰਸਮੈਂਟ ਏਜੰਸੀ ਨੂੰ ਭੁਲੇਖਾ ਪਾਉਂਦਾ ਸੀ ਕਿ ਜੈਨੂਅਨ ਬਿੱਲ ਆ, ਕਿਉਂਕਿ ਉਹਨਾਂ ਦਾ ਕਿਊ ਆਰ ਕੋਡ ਜਿਹੜਾ ਉਹ ਸਕੈਨ ਹੋ ਜਾਂਦਾ ਸੀਗਾ। ਜਦੋਂ ਇਹਨਾਂ ਨੂੰ ਅਸੀਂ ਸਕੈਨ ਕੀਤਾ, ਬਿੱਲ ਨੂੰ ਜਨਰੇਟ ਕੀਤਾ ਔਰ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਨੂੰ ਪੁੱਛਿਆ ਤੇ ਉਹਨਾਂ ਵੱਲੋਂ ਇਸ ਦਾ ਉਸੇ ਵਕਤ ਤੁਰੰਤ ਜਵਾਬ ਆ ਗਿਆ ਕਿ ਜਾਅਲੀ ਬਿੱਲ ਨੇ।
ਮਾਮਲਾ ਪਠਾਨਕੋਟ ਦਾ ਹੈ, ਜਿੱਥੇ ਕਿ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪੂਰੇ ਮਾਮਲੇ ਦੇ ਵਿੱਚ ਕੁੱਲ ਦਸ ਲੋਕ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਕੋਲੋਂ ਕਾਫੀ ਸਮਾਨ ਵੀ ਬਰਾਮਦ ਹੋਇਆ ਹੈ ਤੇ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਸ ਵਿੱਚ ਹੋਰ ਵੀ ਕਈ ਅਹਿਮ ਖੁਲਾਸੇ ਹੋ ਸਕਦੇ ਨੇ।
ਫਿਰ ਸਾਨੂੰ ਇਹ ਖਦਸ਼ਾ ਪੈਦਾ ਹੋਇਆ ਕਿ ਜੇਕਰ ਇਹ ਤਿੰਨ ਟਰੱਕ ਜਾਅਲੀ ਬਿੱਲਾਂ 'ਤੇ ਜਾ ਰਹੇ ਨੇ, ਹੋਰ ਪਿੱਛੇ ਕਿੰਨਾ ਕੁ ਇਹਦੇ ਪਿੱਛੇ ਜਿਹੜਾ ਹੈਗਾ ਉਹ ਵੱਡਾ ਘਪਲਾ ਹੋ ਸਕਦਾ। ਇਹਦੀ ਲਗਾਤਾਰ ਤਫਤੀਸ਼ ਜਾਰੀ ਰਹੀ। ਤਫਤੀਸ਼ ਦੇ ਦੌਰਾਨ ਜਿਹੜੀ ਹੈਗੀ ਆ ਉਹ ਮੇਰੇ ਵੱਲੋਂ ਇੱਕ ਤਫਤੀਸ਼ ਪਹਿਲਾਂ ਪੁਲਿਸ ਸਟੇਸ਼ਨ 'ਚ ਸੀਗੀ, ਫਿਰ ਮੇਰੇ ਵੱਲੋਂ ਇਹਨੂੰ ਜਿਹੜਾ ਹੈਗਾ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈ, ਤਫਤੀਸ਼ ਟ੍ਰਾਂਸਫਰ ਕੀਤੀ ਗਈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਈਬਰ ਰਿਲੇਟਡ ਹੈਗੀਆਂ ਔਰ ਉੱਥੇ ਪ੍ਰੋਪਰ ਤਰੀਕੇ ਨਾਲ ਇਹਦੀ ਤਫਤੀਸ਼ ਹੋਈ ਆ। ਅਸੀਂ ਸਮੇਂ-ਸਮੇਂ ਦੇ ਉੱਤੇ ਇਹਦੇ ਵਿੱਚ ਨੌ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਪਹਿਲਾਂ ਉਹਦੇ ਬਾਰੇ ਮੀਡੀਆ ਦੇ ਵਿੱਚ ਬਹੁਤਾ ਜ਼ਿਆਦਾ ਅਸੀਂ ਖੁਲਾਸਾ ਨਹੀਂ ਕੀਤਾ ਕਿਉਂਕਿ ਤਫਤੀਸ਼ ਤਕਨੀਕੀ ਸੀਗੀ, ਦੋਸ਼ੀ ਮਹੱਤਵਪੂਰਨ ਸੀਗੇ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਅੱਗੇ ਤੋਂ ਅੱਗੇ ਲਿੰਕ ਜੁੜਦਾ ਗਿਆ। ਅੱਜ ਫਾਈਨਲੀ ਅਸੀਂ ਦੋ ਵਿਅਕਤੀਆਂ ਨੂੰ ਜਿਹੜਾ ਇਹਦੇ 'ਚ ਗ੍ਰਿਫਤਾਰ ਕੀਤਾ। ਇਹਦੇ 'ਚ ਇੱਕ ਗੌਰਵ ਖਜੂਰੀਆ ਜਿਹੜਾ ਕਿ ਤਾਰਾਗੜ੍ਹ ਦੇ ਦਾ ਰਹਿਣ ਵਾਲਾ, ਦੂਸਰਾ ਹੈਗਾ ਵਿਕਰਮ ਸ਼ਰਮਾ ਜਿਹੜਾ ਕਿ ਕੀੜੀਆ ਗੰਡਿਆਲ ਬਿਲਕੁਲ ਐਡਜੋਇਨਿੰਗ ਆ ਸਾਡੇ ਕਠੂਆ ਜੇ ਐਂਡ ਕੇ ਦਾ ਰਹਿਣ ਵਾਲਾ ਹੈ। ਇਹਦੇ ਵਿੱਚ ਜਿਹੜਾ ਵਿਕਰਮ ਸ਼ਰਮਾ ਇਹ ਇਹਦਾ ਮਾਸਟਰਮਾਈਂਡ ਸੀ। ਹੁਣ ਜਿਹੜੀ ਅਖੀਰਲੀ ਗ੍ਰਿਫਤਾਰੀ, ਅਖੀਰਲੀ ਨਹੀਂ ਕਹਿ ਸਕਦੇ, ਜਿਹੜੀ ਮਾਸਟਰਮਾਈਂਡ ਦੀ ਗ੍ਰਿਫਤਾਰੀ ਜਿਹੜੀ ਹੁਣ ਹੋਈ ਆ, ਇਹ ਸਾਰੀਆਂ ਕੜੀਆਂ ਪਿੱਛੋਂ ਜਿਹੜੇ ਨੌ ਦਸ ਗ੍ਰਿਫਤਾਰ ਹੋਏ ਆ, ਇਹ ਸਾਰੇ ਦੀ ਸਾਰੀ ਤਕਨੀਕੀ ਤੌਰ 'ਤੇ ਤਫਤੀਸ਼ ਅਖੀਰ 'ਤੇ ਜਾ ਕੇ ਵਿਕਰਮ ਸ਼ਰਮਾ 'ਤੇ ਜਾ ਕੇ ਖਤਮ ਹੁੰਦੀ ਸੀ। ਸੋ ਅਸੀਂ ਇਹ ਚਾਹੁੰਦੇ ਸੀਗੇ ਕਿ ਤਫਤੀਸ਼ ਤਕਨੀਕੀ ਹੋਵੇ, ਬਕਾਇਦਾ ਤੌਰ 'ਤੇ ਸਾਡੇ ਕੋਲ ਸਬੂਤ ਆਉਣ, ਅਸੀਂ ਉਹ ਇਕਵਿਪਮੈਂਟ ਜਿਹਦੇ ਤੋਂ ਜਾਅਲੀ ਬਿੱਲ ਜਨਰੇਟ ਕੀਤੇ ਜਾ ਰਹੇ ਸੀ, ਕਿਸ ਸਾਈਟ 'ਤੇ ਹੋ ਰਹੇ ਸੀ, ਉਹ ਸਾਰੇ ਦਾ ਸਾਰਾ ਮਟੀਰੀਅਲ ਵੀ ਜ਼ਬਤ ਕੀਤਾ ਜਾਵੇ। ਸੋ ਇਹਦੀ ਅੱਜ ਗ੍ਰਿਫਤਾਰੀ ਹੋਈ ਆ। ਗ੍ਰਿਫਤਾਰੀ ਤੋਂ ਬਾਅਦ ਇਹਦੇ ਕੋਲੋਂ ਕੰਪਿਊਟਰ, ਲੈਪਟਾਪ ਔਰ ਇਹਦੇ ਪ੍ਰਿੰਟਰਸ, ਹੋਰ ਮਸ਼ੀਨਰੀ ਜਿਹਦੇ ਵਿੱਚ ਇਹਨੇ ਇਲੀਗਲ ਸਾਈਟ ਦੇ ਉੱਤੇ mining and geology department the website, fake website ਨੂੰ ਹੋਸਟ ਕੀਤਾ ਸੀਗਾ, ਉਹ ਇਕਵਿਪਮੈਂਟ ਅਸੀਂ ਕਬਜ਼ੇ 'ਚ ਲੈ ਲਏ।
ਦੱਸ ਦਈਏ ਕਿ ਪੁਲਿਸ ਵੱਲੋਂ ਕੰਪਿਊਟਰ, ਲੈਪਟਾਪ ਤੇ ਹੋਰ ਦਸਤਾਵੇਜ਼ ਇਹਨਾਂ ਲੋਕਾਂ ਕੋਲੋਂ ਕਾਬੂ ਕੀਤੇ ਗਏ ਨੇ ਤੇ ਇਹ ਲੋਕ ਜਾਅਲੀ ਕਿਊ ਆਰ ਕੋਡ ਬਣਾ ਕੇ ਵੱਖ-ਵੱਖ ਕ੍ਰੈਸ਼ਰਾਂ ਦੇ ਨਾਮ ਤੇ ਬਿੱਲ ਕੱਟਦੇ ਸੀ ਤੇ ਇਹਨਾਂ ਬਿੱਲਾਂ ਦੀ ਜਦੋਂ ਜਾਂਚ ਕੀਤੀ ਗਈ ਤਾਂ ਵੱਡਾ ਖੁਲਾਸਾ ਹੋਣ ਤੋਂ ਬਾਅਦ ਪੁਲਿਸ ਨੇ ਤਫਤੀਸ਼ ਕਰਕੇ ਇਹਨਾਂ ਨੂੰ ਕਾਬੂ ਕੀਤਾ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।